50 ਆਏ ਨੇ, 32 ਚੱਲ ਪਏ ਨੇ, 18 ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਵਕੀਲ ਕਰਦਾ ਫਿਰਦਾ। ਯਾਰ ਕਮਾਲ ਹੈ, ਡਰਾਉਂਦੇ ਫਿਰਦੇ ਹੋ ਤੁਸੀਂ ਲੋਕਾਂ ਨੂੰ ਯਾਰ। ਬਹੁਤ ਚੱਲੇ ਸਾਡੇ ਕੋਲੇ, AK-47 ਚੱਲ ਲੀਆਂ, ਬੰਬ ਫਟ ਲਏ, ਬੜੇ ਬੁਰੇ ਦਿਨ ਦੇਖ ਲਏ। ਹੁਣ ਪੰਜਾਬ ਨੂੰ ਬਸ ਲੈਣ ਦਿਓ। ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ, ਰਾਜਨੀਤੀ ਮੁੱਦਿਆਂ ਦੀ ਕਰੋ, ਆ ਡਰਾਉਣ ਦੀ, ਦਹਿਸ਼ਤ ਦੀ ਇਹੋ ਜਿਹੀਆਂ ਨਾ ਕਰੋ। ਹਰ ਵਕਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ। ਤੜਕੇ ਉੱਠ ਕੇ ਤਿੰਨ ਚਾਰ ਤਾਂ ਉੱਠਣ ਸਾਰ ਹੀ ਟਵੀਟ ਕਰ ਦਿੰਦੇ ਨੇ, ਮੈਨੂੰ ਗਾਲਾਂ ਕੱਢ ਦਿੰਦੇ ਨੇ। ਮੈਂ ਚਲ ਕੱਢੀ ਜਾਓ, ਮੈਨੂੰ ਕੀ ਪ੍ਰੋਬਲਮ ਹੈ? ਆਪਣੇ ਤਾਂ ਕਲਚਰ ਹੀ ਇਹ ਹੈ, ਛੋਟੇ ਹੁੰਦੇ ਮਾਂ ਕੁੱਟਣ ਲੱਗ ਜਾਂਦੀ ਹੈ, ਥੋੜ੍ਹਾ ਵੱਡੇ ਹੁੰਦੇ ਬਾਪੂ ਥੱਪੜ ਮਾਰਨ ਲੱਗ ਜਾਂਦਾ, ਸਕੂਲ 'ਚ ਮਾਸਟਰ ਕੁੱਟਣ ਲੱਗ ਜਾਂਦੇ ਨੇ, ਕਾਲਜ 'ਚ ਆ ਕੇ ਮੁੰਡਿਆਂ 'ਚ ਆਪਸ 'ਚ ਲੜਾਈ ਹੋ ਜਾਂਦੀ ਹੈ, ਉੱਥੇ ਪੁਲਿਸ ਆ ਜਾਂਦੀ ਹੈ, ਪੁਲਿਸ ਕੁੱਟਣ ਲੱਗ ਜਾਂਦੀ ਹੈ, ਇੰਨੇ ਗਾਂਹ ਵਿਆਹ ਵੂਹ ਹੋ ਜਾਂਦਾ, ਘਰ ਵਾਲੀ ਕੁੱਟਣ ਲੱਗ ਜਾਂਦੀ ਹੈ, ਉਦੋਂ ਗਾਂਹ ਜਵਾਕ ਵੱਡੇ ਹੋ ਜਾਂਦੇ ਨੇ, ਉਹ ਕੁੱਟਣ ਲੱਗ ਜਾਂਦੇ ਨੇ। ਸੋ ਆਮ ਦੋ ਚਾਰ ਥੱਪੜਾਂ ਨੂੰ ਤਾਂ ਬਸ ਮੰਨਦੇ ਹੀ ਨਹੀਂ ਕੁਛ, ਬਸ ਇੱਕ ਹਿੱਸਾ ਹੀ ਹੋ ਗਿਆ ਆਦਤ ਦਾ। ਕੱਢ ਲਓ ਗਾਲਾਂ ਭਰਾਵਾ, ਕੱਢੀ ਜਾਓ, ਹੈ ਨਾ, ਤੁਸੀਂ ਹੋਵੋਗੇ ਵੱਡੇ। ਪਰ ਇੰਨਾ ਕੁ ਹੈ, ਪੰਜਾਬ ਨੂੰ ਜਿੱਦੇ ਕਦੇ ਗਾਲ ਕੱਢੀ ਕਿਸੇ ਨੇ, ਜਾਂ ਪੰਜਾਬੀਆਂ ਨੂੰ, 3.5 ਕਰੋੜ ਪੰਜਾਬੀਆਂ ਦੀ ਅਣਖ ਜਾਂ ਆਬਰੂ ਤੇ ਕਿਸੇ ਨੇ ਉਂਗਲ ਉਠਾਈ, ਉਹਨਾਂ ਨੂੰ ਨਹੀਂ ਮੈਂ ਬਾਬਾ ਬਖਸ਼ੂੰਗਾ। ਫਿਰ ਮੈਨੂੰ ਜਿੰਨੀਆਂ ਮਰਜ਼ੀ ਕੱਢ ਲਓ, ਮੈਨੂੰ ਜੋ ਮਰਜ਼ੀ ਮਾੜਾ ਚੰਗਾ ਕਹਿ ਲਓ, ਤੁਹਾਡੀ ਫਰਸਟ੍ਰੇਸ਼ਨ ਹੈ, ਕਿਉਂਕਿ ਸੋਚਿਆ ਨਹੀਂ ਸੀ ਉਹਨਾਂ ਨੇ ਨਾ ਵੀ ਐਂ ਹੋ ਜਾਊਗਾ। ਉਹਨਾਂ ਨੇ ਤਾਂ ਸੋਚਿਆ ਸੀ 5 ਸਾਲ ਮੈਂ, 5 ਸਾਲ ਤੂੰ, ਕੰਮ ਬਣਿਆ ਪਿਆ, ਕਿਤੇ ਨਹੀਂ ਜਾਂਦੇ, ਲੋਕਾਂ ਦਾ ਕੋਈ ਆਪਸ਼ਨ ਹੈ ਨਹੀਂ, ਕੋਈ ਨਹੀਂ ਆਉਂਦਾ। ਹੁਣ ਨੂੰ ਕਿਹੜਾ ਪਤਾ ਸੀਗਾ ਮਹਿੰਦਰ ਮਾਸਟਰ ਦਾ ਮੁੰਡੇ ਪਿਆ ਹਜੇ। ਸੋ ਇਸ ਕਰਕੇ ਤਰੱਕੀ, ਬਸ ਪੋਜ਼ਿਟਿਵ ਥਿੰਕਿੰਗ, ਨੁਕਸ ਨਹੀਂ ਕੱਢਣੇ। ਉਹ ਤਾਂ ਨੁਕਸ ਹੀ ਕੱਢੀ ਜਾਂਦੇ ਰਹਿੰਦੇ, ਹਰ ਗੱਲ 'ਚ ਨੈਗੇਟਿਵ ਨੇ ਉਹ। ਮਤਲਬ ਇੱਕ ਬੰਦਾ ਸੀਗਾ, ਹਰ ਗੱਲ 'ਚ ਨੁਕਸ ਕੱਢਦਾ ਸੀ ਉਹ, ਹਰ ਗੱਲ 'ਚ ਨੁਕਸ ਕੱਢਦਾ ਸੀ, ਨੈਗੇਟਿਵ ਸੀ। ਉਹਦੇ ਦੋਸਤ ਮਿੱਤਰ ਵੀ ਬਹੁਤ ਦੁਖੀ ਯਾਰ, ਕਹਿੰਦੇ ਕੋਈ ਗੱਲ ਦੀ ਤਾਰੀਫ ਤਾਂ ਕਰੇ ਇਹ। ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ ਐਂ। ਲੈ ਕਹਿੰਦੇ ਇਹ ਚੋਂ ਨਹੀਂ ਕੱਢ ਸਕਦਾ ਇਹ ਨੁਕਸ। ਉਹਨੂੰ ਬੁਲਾ ਲਿਆ, ਟੋਬੇ ਦੇ ਨੇੜੇ ਲੈ ਗਏ, ਕਹਿੰਦੇ ਤੈਨੂੰ ਚੀਜ਼ ਦਿਖਾਉਣੀ ਅੱਜ, ਅੱਜ ਨੁਕਸ ਕੱਢ ਕੇ ਦਿਖਾਈਂ। ਕਹਿੰਦਾ ਕੀ ਹੈ? ਉਹਨੇ ਕੁੱਤਾ ਇੱਧਰੋਂ ਛੱਡਤਾ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਜਾ ਕੇ ਨਿਕਲ ਗਿਆ। ਕਹਿੰਦਾ ਕਿਉਂ? ਬਸ ਕੀ ਕਹਿਣਾ ਚਾਹੇਗਾ ਇਹਦੇ ਬਾਰੇ? ਮੈਂ ਸਮਝ ਗਿਆ, ਕਹਿੰਦਾ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕੱਢਤਾ ਨੁਕਸ ਉਹ ਚੋਂ। ਸੋ ਇਹਨਾਂ ਨੂੰ ਕਹੀ ਜਾਣ ਦਿਓ ਜੋ ਮਰਜ਼ੀ, ਖੁਸ਼ ਰਿਹਾ ਕਰੋ। Laughter is the best medicine. ਠੀਕ ਹੈ, ਐਵੇਂ ਜਬਾੜਿਆਂ ਨੂੰ ਲੌਕ ਲਾ ਰੱਖੇ ਨੇ, ਹੱਸ ਖੇਡ ਲਿਆ ਕਰੋ। ਇਹੀ ਦਿਨ ਨੇ, ਪ੍ਰਮਾਤਮਾ ਨੇ ਇੱਕੋ ਹੀ ਆਪਾਂ ਨੂੰ ਜ਼ਿੰਦਗੀ ਦਿੱਤੀ ਹੈ, ਕਿਸੇ ਦਾ ਹੱਕ ਨਾ ਮਾਰੋ, ਆਪ ਵੀ ਖੁਸ਼ ਰਹੋ, ਦੂਜਿਆਂ ਨੂੰ ਵੀ ਖੁਸ਼ ਰੱਖੋ। ਸੋ ਹੁਣ ਤਾਂ ਆਪਾਂ ਡਾਕਟਰ ਦੀ ਪਰਚੀ ਤੇ ਜੇ ਡਾਕਟਰ ਲਿਖਦਾ ਤਾਂ ਹੱਸਦੇ ਆਂ ਵੀ ਦੁਪਹਿਰੇ ਦੋ ਵਾਰੀ ਹੱਸਣਾ ਹੈ।
ਥੋੜੇ ਪਿਛਲੇ ਪਹਿਰ ਵੀ ਗਰਮ ਪਾਣੀ ਪੀ ਕੇ ਹੱਸਣਾ ਹੈ, ਹੈਨਾ? ਹਾਸੇ ਹੀ ਭੁੱਲ ਗਏ ਯਾਰ ਆਪਾਂ ਤਾਂ। या तो दीवाना हंसे या जिसे तू तौफीक दे, वरना इस दुनिया में आकर मुस्कुराता है कौन। ਟੈਨਸ਼ਨਾਂ ਇੰਨੀਆਂ ਪੈ ਗਈਆਂ, ਪੰਗੇ ਝਮੇਲੇ ਹੀ ਇੰਨੇ ਪੈ ਗਏ, ਕੰਪੀਟੀਸ਼ਨ ਹੀ ਇੰਨੇ ਹੋ ਗਏ। ਮਤਲਬ ਜਿਵੇਂ ਕੁੜੀਆਂ ਦੇ ਨਾ 99.3 ਨੰਬਰ ਆ ਜਾਣ, 99.3% ਨੰਬਰ ਆ ਜਾਣ, ਫੇਰ ਵੀ ਖੁਸ਼ ਨਹੀਂ ਹੁੰਦੀਆਂ। ਫੇਰ ਵੀ ਉਹਨੂੰ ਗਾਲਾਂ ਕੱਢਦੀਆਂ ਐਗਜ਼ਾਮੀਨਰ ਨੂੰ, "कंजूस मक्खी चूस कहीं का, पता नहीं कौन बैठा था, दो नंबर और देता, सुनीता से आगे हो जाती।" 99.3 ਲੈ ਕੇ ਵੀ। ਇੱਧਰ ਦੇਖੋ ਤੁਸੀਂ ਸਾਡੇ ਜਿਗਰੇ, ਦਰਿਆ ਦਿਲ, 40 ਨੰਬਰ ਵੀ ਆ ਜਾਣ ਸਾਡੇ ਨਾ, ਫਿਰ ਵੀ ਦੁਆਵਾਂ ਹੀ ਦਿੰਦੇ ਆਂ, ਤਾਂ ਕੋਈ ਰੱਬ ਦਾ ਬੰਦਾ ਹੀ ਬੈਠਾ ਸੀ ਓਏ, 33 ਦਾ ਕਰਕੇ ਆਏ ਸੀ, 7 ਕਿੱਥੋਂ ਪਾਤੇ ਉਹਨੇ? ਕੋਈ ਗੱਲ ਨਹੀਂ, ਅਗਲੇ ਸਾਲ ਆ ਜਾਣਗੇ ਨੰਬਰ, ਕੋਈ ਗੱਲ ਨਹੀਂ। ਹਰੇਕ ਚੀਜ਼ ਨੰਬਰਾਂ ਨਾਲ ਨਾ ਮਿਥਿਆ ਕਰੋ। ਪਰਮਾਤਮਾ ਨੇ ਹਰ ਬੰਦੇ ਨੂੰ ਕੋਈ ਨਾ ਕੋਈ ਕਲਾ ਦਿੱਤੀ ਹੈ, ਠੀਕ ਹੈ ਨਾ? ਡਿਗਰੀਆਂ ਡੁਗਰੀਆਂ ਚੱਲਦੀਆਂ, ਠੀਕ ਹੈ, ਲੈਣੀਆਂ, ਪੜ੍ਹਨਾ ਹੈ, ਪਰ ਜ਼ਰੂਰੀ ਨਹੀਂ ਹੈਗਾ ਕਿ ਉਹਨਾਂ ਡਿਗਰੀਆਂ ਨਾਲ ਹੀ ਆਪਾਂ ਅੱਗੇ ਵਧਾਂਗੇ। ਜਿਹੜੀ ਆਪਾਂ ਨੂੰ ਪਰਮਾਤਮਾ ਨੇ ਦਿਮਾਗ ਰੂਪੀ ਤੇ ਆ ਪਰਮਾਤਮਾ ਨੇ ਆਪਾਂ ਨੂੰ ਜ਼ਿੰਦਗੀ ਰੂਪੀ ਡਿਗਰੀ ਦਿੱਤੀ ਹੈ, ਇਹਦਾ ਵੀ ਆਨੰਦ ਲਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ ਔਰ ਘਰਾਂ ਦੇ ਵਿੱਚ ਖੁਸ਼ੀਆਂ ਆਉਣ। ਕੋਈ ਚੁੱਲ੍ਹਾ ਇਹੋ ਜਿਹਾ ਨਾ ਹੋਵੇ ਪੰਜਾਬ 'ਚ ਜਿਹੜਾ ਠੰਡਾ ਹੋਵੇ। ਔਰ ਬਸ ਜਿਹੜਾ ਅਲਾਮਤਾਂ ਨੇ ਜਿਹੜੀਆਂ ਕਰਪਸ਼ਨ, ਨਸ਼ੇ, ਉਹ 'ਚ ਸਾਥ ਦਿਓ, ਆਪਾਂ ਖਤਮ ਕਰਕੇ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ।